ਜੋ ਕਿ ਪ੍ਰਿੰਟ ਮੀਡੀਆ ਦਾ ਭਰਮਾਰ ਹੈ ਅਤੇ ਸੋਸ਼ਲ ਮੀਡੀਆ ਕਾਫੀ ਹਾਵੀ ਹੋ ਚੁੱਕਾ ਹੈ, ਕਿ ਸਾਡੇ ਦਰਮਿਆਨ Punjab ਦਾ ਗੱਭਰੂ ਗਾਇਕ ਸਾਨੂੰ ਛੱਡ ਗਿਆ, ਸਦੀਵੀ ਵਿਛੋੜਾ ਦੇ ਗਿਆ। ਵੈਸੇ ਤਾਂ ਜਿਸ ਦਿਨ ਪਤਾ ਲੱਗਾ ਸੀ ਕਿ ਵੈਂਟੀਲੇਟਰ ਤੇ ਹੈ, ਰਿਸਪੌਂਸ ਨਹੀਂ ਆ ਰਿਹਾ ਕੋਈ, ਭਾਵੇਂ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਦੁੱਖ ਦੇ ਮੌਕੇ ਦੇ ਉੱਪਰ ਵੀ ਆਪਣੇ ਆਪ ਨੂੰ ਬਹੁਤ ਵੱਡੇ ਜਰਨਲਿਸਟ ਸਮਝਦੇ ਨੇ, ਆਪਣੇ ਐਸੇ ਵਿਚਾਰ ਜਿਹੜੇ ਨੇ ਉਹ ਪੇਸ਼ ਕਰਦੇ ਨੇ ਔਰ ਲੋਕਾਂ ਨੂੰ ਗਲਤ ਗਾਈਡ ਕਰਦੇ ਨੇ। ਕਿਸੇ ਵੀ ਵਿਅਕਤੀ ਦੀ ਸਿਹਤ ਦਾ ਹਾਲ ਚਾਲ ਜਾਣਨ ਤੋਂ ਬਗੈਰ ਉਹਦੇ ਬਾਰੇ ਕਮੈਂਟ ਦੇਣੇ ਇਹ ਅਕਲਮੰਦੀ ਵਾਲੀ ਗੱਲ ਨਹੀਂ ਹੈ। ਔਰ ਤੁਸੀਂ ਆਪਣੇ ਪ੍ਰਭਾਵਿਤ ਕਰਦੇ ਹੋ ਕਿ ਅਸੀਂ ਹੁਣੇ ਮਿਲ ਕੇ ਆਏ ਹਾਂ ਜੀ, ਹਾਲਾਤ ਠੀਕ ਹੈ ਜੀ, ਹਾਲਾਤ ਸੁਧਰ ਗਏ ਜੀ, ਜਦ ਕਿ ਜਿਸ ਦਿਨ ਦੇ ਹੀ ਉਹ ਹਸਪੀਟਲ ਵਿੱਚ ਐਡਮਿਟ ਨੇ ਉਸ ਦਿਨ ਤੋਂ ਹੀ ਉਹ ਵੈਂਟੀਲੇਟਰ ਤੇ ਸੀ ਅਤੇ ਕੁਝ ਦਿਨਾਂ ਤੋਂ ਡਾਕਟਰ ਵੀ ਕੋਈ ਵੀ ਐਸੀ ਸਟੇਟਮੈਂਟ ਰਿਲੀਜ਼ ਨਹੀਂ ਸੀ ਕਰ ਰਹੇ, ਸੰਕੇਤ ਮਾਰੇ ਸੀ ਕਿ ਉਹ ਆਖਰੀ ਸਾਹ ਤੇ ਨੇ। ਪਰ ਕਹਿਣਾ ਸਾਡੇ ਵਾਸਤੇ ਬਹੁਤ ਦੁੱਖ ਭਰਿਆ ਇਹ ਟਾਈਮ ਸੀ, ਜਿਹੜਾ ਕਿ ਅੱਜ ਉਹ ਟਾਈਮ ਸਵੇਰੇ ਦਸ ਵੱਜ ਕੇ ਕੁਝ ਮਿੰਟ ਦਾ ਹੋ ਚੁੱਕਾ ਹੈ। ਅੰਤਿਮ ਸੰਸਕਾਰ ਦੀ ਰਸਮ ਕੱਲ੍ਹ ਨੂੰ ਨਿਭਾਈ ਜਾਵੇਗੀ ਔਰ ਇਸ ਇੱਕ ਵਿਸ਼ੇਸ਼ ਰਿਪੋਰਟ ਅਤੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਕ ਐਸੀ ਕਲਮ ਅਤੇ ਸਾਡੀ ਟੀਮ ਦੇ ਮੈਂਬਰ ਨਿੰਦਰ ਘਗਿਆਣਵੀ ਸਾਹਿਬ ਦੇ ਨਾਲ ਹਾਜ਼ਰ ਹੋ ਚੁੱਕੇ ਹਾਂ। ਘਗਿਆਣਵੀ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਦੁਖੀ ਹਿਰਦੇ ਨਾਲ ਇਸ ਵੇਲੇ ਬਹੁਤ ਵੱਡੀ ਗਿਣਤੀ ਵਿੱਚ ਕਲਮਾਂ ਜਿੱਥੇ ਕਲਮਬੰਦ ਹੁੰਦੀਆਂ ਨੇ ਔਰ ਐਸੇ ਸ਼ਬਦ ਪਰੋਂਦੀਆਂ ਨੇ, ਅੱਜ ਇਹ ਕਲਮਾਂ ਉਦਾਸੀ ਦੀ ਹਾਲਤ ਵਿੱਚ ਹੰਝੂ ਬਹਾ ਰਹੀਆਂ ਨੇ। ਹਰ ਕਲਮ ਜਿਹੜੀ ਹੈ ਲਿਖਾਰੀ ਦੀ ਉਹ ਹੰਝੂ ਬਹਾ ਰਹੀ ਹੈ ਅਤੇ ਲੇਖਕ ਅਤੇ ਜਰਨਲਿਸਟ ਜਿਹੜੇ ਨੇ ਉਹ ਆਪਣੇ ਦੁਖੀ ਹਿਰਦੇ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਰਾਜਵੀਰ ਜਵੰਦਾ ਜੀ ਦੀ ਜ਼ਿੰਦਗੀ ਬਾਰੇ ਆਓ ਆਪਾਂ ਗੱਲ ਕਰੀਏ। ਕਦੋਂ ਜਨਮ ਲਿਆ ਤੇ ਕਦੋਂ ਸਾਨੂੰ ਉਹ ਛੱਡ ਗਏ। ਇਨਸਾਨ ਦਾ ਨਾ ਪਤਾ ਆਉਣ ਦਾ ਹੈ ਤੇ ਨਾ ਹੀ ਪਤਾ ਜਾਣ ਦਾ ਹੈ। ਘਗਿਆਣਵੀ ਸਾਹਿਬ, ਦੁਖੀ
ਜੀ।
ਐਸੇ ਹਾਲਾਤ ਨੇ ਔਰ ਸ਼ਬਦਾਂ ਦੀ ਘਾਟ ਹੈ। ਤੁਹਾਨੂੰ ਪਤਾ ਹੁੰਦਾ ਬੜਾ ਮੁਸ਼ਕਲ ਹੁੰਦਾ ਜਦੋਂ ਅਸੀਂ ਸੈਂਸਿਟਿਵ ਇਹੋ ਜਿਹੀ ਖਬਰ ਸਾਂਝੀ ਕਰਦੇ ਹਾਂ, ਉਹ ਵੀ ਇੱਕ ਨੌਜਵਾਨ ਐਸੇ ਪਰਿਵਾਰ ਦੇ ਸਪੁੱਤਰ ਦੀ ਗੱਲ ਕਰਦੇ ਹਾਂ ਜਿਹੜੇ ਕਿ ਮਾਂ ਦਾ ਇਕਲੌਤਾ ਇਸ ਹੋਣਹਾਰ ਸਪੁੱਤਰ ਸੀ ਅਤੇ ਪੰਜਾਬੀ ਮਾਂ ਬੋਲੀ ਨੂੰ ਬੜੀ ਮਿਠਾਸ ਅਤੇ ਬੜੇ ਸਤਿਕਾਰ ਦੇ ਨਾਲ ਪੇਸ਼ਕਾਰੀ ਕਰਨ ਵਾਲਾ ਇਹ ਗੱਭਰੂ ਗਾਇਕ ਸੀ ਜੋ ਸਾਨੂੰ ਛੱਡ ਗਿਆ ਹਮੇਸ਼ਾ ਵਾਸਤੇ।
ਜੀ ਬਿਲਕੁਲ BASSI ਸਾਹਿਬ, ਮੈਂ ਤੁਹਾਡੇ ਸ਼ਬਦਾਂ ਤੋਂ ਮਹਿਸੂਸ ਸਕਦਾ ਜੋ ਮੈਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਬੜੇ ਲੰਬੇ ਅਰਸੇ ਤੋਂ ਸੁਣਦਾ, ਤੁਹਾਡੇ ਕੋਲ ਸ਼ਬਦਾਂ ਦੀ ਸਰਸਵਤੀ ਮਾਂ ਦੀ ਦਾਤ ਹੈ, ਪਰ ਅੱਜ ਮੈਂ ਵੇਖ ਰਿਹਾ ਮੇਰਾ ਮਨ ਵੀ ਭਰਿਆ ਤੁਹਾਡੇ ਕੋਲ ਸ਼ਬਦਾਂ ਦੇ ਜਿਵੇਂ ਸੁੰਨ ਪਸਰ ਜਾਂਦੀ ਹੈ ਬੰਦੇ ਕੋਲ, ਉਸ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਕਿ ਤੁਸੀਂ ਬੜੇ ਭਰੇ ਮਨ ਨਾਲ ਉਸ ਫਨਕਾਰ ਨੂੰ ਯਾਦ ਕਰ ਰਹੇ ਹੋ। ਤੁਹਾਡੇ ਨਾਲ ਵੀ ਬਹੁਤ ਪਿਆਰ ਸੀ ਉਹਨਾਂ ਦਾ, ਤੁਹਾਡੇ ਸ਼ੋਅ ਤੇ ਵੀ ਆਏ, ਤੁਹਾਡੇ ਪ੍ਰੋਗਰਾਮਾਂ 'ਚ ਵੀ ਆਏ, ਔਰ ਉਹ ਇੱਕ ਇਸ ਤਰ੍ਹਾਂ ਦਾ ਸ਼ਖਸੀਅਤ ਸੀ ਰਾਜਵੀਰ ਜਵੰਦਾ ਕਿ ਮੇਰੀ ਜ਼ਿੰਦਗੀ ਵੇਖੋ ਪੰਜਾਹ ਸਾਲ ਦੀ ਮੇਰੀ ਉਮਰ ਹੋਣ ਲੱਗੀ ਹੈ ਤੇ ਮੈਂ ਲੋਕਾਂ ਦੇ ਸ਼ੋਕ ਸੰਦੇਸ਼ਾਂ ਤੇ ਤਾਂ ਅੰਤਮ ਵਿਛੋੜਿਆਂ ਤੇ ਤਾਂ ਇਸ ਤਰ੍ਹਾਂ ਦਾ ਮਾਹੌਲ ਵੇਖਿਆ ਹੋਊ ਜਿਹੜਾ ਉਸ ਬੰਦੇ ਦੇ ਜ਼ਖਮੀ ਹੋਣ ਤੇ ਹੀ ਇੰਨਾ ਕੁਛ ਹੋ ਗਿਆ, ਦਵਾਵਾਂ ਤੋਂ ਲੈ ਕੇ ਦਵਾਈਆਂ ਤੱਕ, ਨਾ ਦਵਾਈਆਂ ਨੇ ਆਰਾਮ ਕੀਤਾ ਨਾ ਦਵਾਵਾਂ ਨੇ, ਤਾਂ ਉਹ ਵਿਛੜ ਵਿਛੋੜਾ ਐਂ ਦੇ ਗਿਆ ਜਿਵੇਂ ਸੂਰਜ ਬੱਦਲਾਂ ਉਹਦੇ ਲੁਕ ਜਾਂਦਾ। ਅੱਜ ਬੱਦਲ ਛੱਟ ਗਏ ਸੀ ਤੇ ਸੂਰਜ ਨਿਕਲ ਆਇਆ ਸੀ, Punjab ਦਾ ਮੌਸਮ ਠੀਕ ਹੋ ਗਿਆ ਸੀ, ਕਿਉਂਕਿ ਦੋ ਤਿੰਨ ਦਿਨ ਬਹੁਤ ਭੈੜਾ ਮੌਸਮ ਸੀ, ਬੜਾ ਖੁਸ਼ਕ ਤੇ ਮੀਂਹ ਭਰਿਆ ਤੇ ਝੱਖੜ ਤੂਫਾਨ ਆਇਆ, ਪਰ ਲੱਗਦਾ ਪਤਾ ਨਹੀਂ ਸੀ ਕਿ ਝੱਖੜ ਤੂਫਾਨ Punjab ਦੇ ਸੰਗੀਤ ਉੱਤੇ ਆ ਕੇ ਡਿੱਗੇਗਾ। ਅੱਜ ਸੂਰਜ ਤਾਂ ਨਿਕਲਿਆ ਪਰ ਸੰਗੀਤ ਦਾ ਸੂਰਜ ਛੁਪ ਗਿਆ, ਗਾਇਕੀ ਦਾ ਸੂਰਜ ਹਮੇਸ਼ਾ ਹਮੇਸ਼ਾ ਲਈ ਛੁਪ ਗਿਆ। ਰਾਜਵੀਰ ਜਵੰਦਾ ਨਾਲ ਮੇਰੀ ਆਪਣੀ ਸਾਂਝ ਸੀ, ਉਹਦੀਆਂ ਗੱਲਾਂ ਵੀ ਕਰਦੇ ਹਾਂ, Punjab 'ਚ ਬਹੁਤ ਉਹਨਾਂ ਦਾ ਪਿੰਡ ਦੀ ਗੱਲ ਵੀ ਕਰਦੇ ਹਾਂ।
ਜੀ।
ਔਰ ਮੈਂ ਅੱਜ ਪਿੰਡ ਕੋਲ ਦੀ ਲੰਘਿਆ ਤਾਂ ਪੋਨਾ ਪਿੰਡ ਦਾ ਬੋਰਡ ਤੇ ਪਿੰਡ ਵੱਲ ਝਾਕਦਿਆਂ, ਮੈਂ ਜਗਰਾਵਾਂ ਤੋਂ ਲੁਧਿਆਣੇ ਤੋਂ ਆਇਆ ਸੀ, ਖੇਤੀਬਾੜੀ ਯੂਨੀਵਰਸਿਟੀ 'ਚ ਮੇਰੀ ਬੁੱਕ ਦਾ ਰਿਲੀਜ਼ ਦਾ ਸਮਾਗਮ ਸੀ, ਤੇ ਜਦੋਂ ਵਾਪਸੀ ਤੇ ਰਾਜੇ ਢਾਬੇ ਕੋਲੋਂ ਦੀ ਗੁਜ਼ਰੇ ਤਾਂ ਇੱਕ ਧਾਰ ਨਿਕਲਣ ਵਾਲੀ ਗੱਲ ਹੋ ਗਈ। ਉਹ ਇੱਕ ਪੈੜਾਂ ਜਿਹੜੀਆਂ ਤੁਹਾਡੇ ਪਿੰਡ ਨੂੰ ਜਾਂਦੀਆਂ, ਅਹ ਮਾਂ ਨੇ ਵੀ ਰੋਕਿਆ, ਭੈਣ ਨੇ ਵੀ ਰੋਕਿਆ, ਨਾ ਜਾਈ ਮਿੱਤਰਾਂ ਦੇ ਸ਼ਹਿਰ, ਇੱਕ ਕਹਿਰ ਹੋ ਗਿਆ। ਇਸ ਤਰ੍ਹਾਂ ਦੇ ਜਿਹੜੇ ਬੰਦੇ ਜਾਂਦੇ ਆ BASSI ਜੀ, ਤੁਸੀਂ ਤਾਂ ਜ਼ਿੰਦਗੀ ਦਾ ਬੜਾ ਚੋਖਾ ਪੈਂਡਾ ਹੰਢਾਇਆ, ਬੜੀ ਦੁਨੀਆ ਨੂੰ ਹੱਥੀਂ ਤੋਰਿਆ, ਬਹੁਤ ਲੋਕ ਸੰਪਰਕਾਂ ਚ ਆਏ, ਮਿਲੇ ਤੇ ਵਿਛੜ ਗਏ। ਵਿਛੜ ਜਾਣਾ ਸਭ ਤੋਂ ਵੱਡੀ ਟ੍ਰੈਜਡੀ ਹੈ, ਵਿਛੜ ਜਾਣਾ ਸਭ ਤੋਂ ਵੱਡੀ ਤਰਾਸਦੀ ਹੈ ਮਨੁੱਖ ਦੀ। ਔਰ ਰਾਜਵੀਰ ਜਵੰਦਾ ਇੱਕ ਸੰਗੀਤ ਜਗਤ ਦੇ ਜਿਹੜੇ ਕਾਲਜੇ ਦੇ ਵਿੱਚ ਸੱਲ ਪਾ ਗਿਆ ਹੈ, ਇਹ ਸੱਲ ਕਦੇ ਵੀ ਭਰਿਆ ਨਹੀਂ ਜਾ ਸਕਦਾ।
ਪਿੰਡ ਪੋਨਾ, ਤਹਿਸੀਲ ਕਿਹੜੀ ਅਤੇ ਡਿਸਟ੍ਰਿਕਟ ਦੀ ਜਾਣਕਾਰੀ, ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਉਹਨਾਂ ਦੇ ਪਰਿਵਾਰ ਬਾਰੇ ਇੱਕ ਛੋਟੀ ਜਿਹੀ ਬਰੀਫ ਕੀਤੀ ਜਾਵੇ ਕਿ ਪਰਿਵਾਰ ਦੇ ਵਿੱਚ ਕਿਹੜਾ ਕਿਹੜਾ ਮੈਂਬਰ ਹੈ ਜਿਹੜਾ ਕਿ ਹਾਂਜੀ ਇਹ ਛੱਡ ਕੇ ਹਾਂਜੀ ਜਾ ਚੁੱਕੇ ਆ।
BASSI ਸਾਹਿਬ, ਇਹਨਾਂ ਦਾ ਪਿੰਡ ਪੋਨਾ ਹੈ, ਜਗਰਾਵਾਂ ਦੇ ਕੋਲ ਹੈ, ਜਗਰਾਵਾਂ ਤਹਿਸੀਲ ਲੁਧਿਆਣਾ, ਬੜਾ ਮਸ਼ਹੂਰ ਪਿੰਡ ਹੈ ਪੋਨਾ ਪਿੰਡ। ਬਹੁਤ ਐਨ ਆਰ ਆਈ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੋਨੇ ਪਿੰਡ ਦੇ। ਔਰ ਜਦੋਂ ਤੁਸੀਂ ਰਾਜਾ ਢਾਬਾ ਉੱਥੋਂ ਚਾਹ ਪੀਂਦੇ ਹੋ ਤਾਂ ਰਾਜਾ ਢਾਬਾ ਦੀ ਬੈਕ ਤੇ ਇਹ ਪਿੰਡ ਵਸਿਆ ਹੋਇਆ। ਔਰ ਇਸ ਪਿੰਡ ਦਾ ਅੱਜ ਪੱਤਾ ਪੱਤਾ ਉਦਾਸ ਹੈ, ਗਲੀਆਂ 'ਚ ਸੁੰਨਸਾਨ ਹੈ, ਲੋਕਾਂ ਦੇ ਚਿਹਰੇ, ਅੱਖਾਂ 'ਚ ਅੱਥਰੂ, ਔਰ ਪਿੰਡ ਦੇ ਰੁੱਖ ਵੀ ਤੇ ਮਨੁੱਖ ਵੀ ਇੰਨਾ ਦੁੱਖ ਹੰਢਾ ਰਹੇ ਹੈ ਕਿ ਉਸ ਇਨਸਾਨ ਦਾ ਸੰਸਕਾਰ ਵੀ ਨੂੰ ਵੀ ਥਾਂ ਥੋੜੀ ਪੈ ਗਈ ਹੈ। ਉਹਦਾ ਸੰਸਕਾਰ ਸ਼ਮਸ਼ਾਨ ਘਾਟ 'ਚ ਹੋਣ ਦੀ ਬਜਾਏ ਇੰਨਾ ਰਸ਼ ਹੋ ਜਾਣਾ ਹੈ ਕਿ ਉਹ ਸਕੂਲ 'ਚ ਕਰਨਾ ਪੈਣਾ ਹੈ। ਉੱਥੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਪੰਚਾਇਤ ਵੱਲੋਂ, ਪ੍ਰਸ਼ਾਸਨ ਵੱਲੋਂ, ਹੋਰ ਸਾਰੇ ਕਾਸੇ ਜਿੰਨੇ ਵੀ ਸੰਸਥਾਵਾਂ ਨੇ, ਕਲਾਕਾਰ, ਸੰਗੀਤਕਾਰ, ਗੀਤਕਾਰ, ਗਾਇਕ, ਕਲਾ ਪ੍ਰੇਮੀ, ਉਹਨੂੰ ਚਾਹੁਣ ਵਾਲੇ, ਪਿਆਰ ਕਰਨ ਵਾਲੇ, ਦੁਨੀਆ ਦੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਦੋ ਦੋਸਤ ਮਿੱਤਰ ਆਏ ਔਰ ਦੇਸ਼ਾਂ ਵਿਦੇਸ਼ਾਂ ਤੋਂ ਉਹਨੂੰ ਵਹੀਰਾਂ ਘੱਤ ਕੇ ਟਿਕਟਾਂ ਲੈ ਕੇ ਭੱਜੇ ਆਏ ਲੋਕ ਕਿ ਅਸੀਂ ਉਹਨੂੰ ਮਿਲੀਏ, ਪਰ ਮਿਲਣਾ ਨਸੀਬੇ ਨਹੀਂ ਆਇਆ। ਉਹਦੇ ਅੰਤਮ ਦਰਸ਼ਨ ਨਸੀਬੇ ਆਉਣਗੇ, ਅੰਤਮ ਦਰਸ਼ਨ ਕੱਲ੍ਹ ਨੂੰ ਹੋਣਗੇ ਔਰ ਸੰਸਕਾਰ ਹੋਵੇਗਾ ਗਿਆਰਾਂ ਵਜੇ ਪੋਨਾ ਪਿੰਡ ਦੇ ਸਕੂਲ 'ਚ।
ਐਸੀ ਅ, ਪਰਿਵਾਰ ਦੀ ਅਸੀਂ ਜੇ ਜਾਣਕਾਰੀ ਅ, ਲੈਣੀ ਚਾਹੀਏ ਤਾਂ ਇਹਨਾਂ ਦੇ ਅ, ਸ਼ਾਦੀ ਤੋਂ ਬਾਅਦ ਕਿੰਨੇ ਅ, ਬੱਚਿਆਂ ਨੂੰ ਇਹਨਾਂ ਨੇ ਜਨਮ ਦਿੱਤਾ? ਹਾਂਜੀ, ਜੋ ਕਿ ਛੋਟੀ ਉਮਰ ਵਿੱਚ ਉਹ ਬੱਚੇ ਯਾਦ ਰੱਖਣਗੇ ਕਿ ਸਾਡਾ ਪਿਤਾ ਜੀ ਸਾਨੂੰ ਇਸ ਅ, ਉਮਰ ਦੇ ਵਿੱਚ ਸੀ ਜਦੋਂ ਛੱਡ ਕੇ ਚਲੇ ਗਏ ਸੀ, ਪਰ ਗਾਇਕੀ ਦੇ ਖੇਤਰ ਵਿੱਚ ਪੂਰੀ ਅ, ਐਸੀ ਉਮਰ ਸੀ, ਅਸੀਂ ਕਹਿ ਸਕਦੇ ਜਵਾਨੀ ਦੇ ਵਿੱਚ ਸੀ ਅਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਇਸ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੇ ਹਰ ਸਟੇਜ ਦੀ ਪਰਫਾਰਮੈਂਸ ਜਿਹੜੀ ਹੈ ਉਹ ਉਸ ਦੇ ਉੱਪਰ ਛਾਪ ਛੱਡੀ ਔਰ ਜਿਹੜੀ ਕਿ ਭੁਲਾਈ ਨਹੀਂ ਜਾ ਸਕਦੀ, ਭੁੱਲਿਆ ਵੀ ਭੁਲਾਈ ਨਹੀਂ ਜਾ ਸਕਦੀ। ਇਹਨਾਂ ਦੀ ਗਾਇਕੀ, ਇਹਨਾਂ ਦਾ ਅੰਦਾਜ਼, ਇਹਨਾਂ ਦਾ ਮਿੱਠਾ ਸੁਭਾਅ, ਇਹ ਬੜੇ ਹੀ ਦੇਖਿਆ ਜਾਵੇ ਕਿ ਨਿੱਘੇ ਅਤੇ ਮਿੱਠੇ ਸੁਭਾਅ ਦੇ ਮਾਲਕ ਸਨ। ਜੀ
ਜੀ ਬਿਲਕੁਲ BASSI ਸਾਹਿਬ, ਤੁਸੀਂ ਬਿਲਕੁਲ ਸਹੀ ਸ਼ਬਦ ਕਹੇ ਆ। ਮਿਲਾਪੜਾ ਤਾਂ ਇੰਨਾ ਸੀ ਰਾਜਵੀਰ ਜਵੰਦਾ, ਜਦੋਂ ਵੀ ਮੈਂ ਫੋਨ ਕਰਦਾ ਸੀ ਤੇ ਜੇ ਨਾ ਚੁੱਕਣਾ ਸ਼ੋਅ ਤੇ ਹੋਣਾ ਜਾਂ ਕਿਤੇ ਵੀਡੀਓ ਸ਼ੂਟ ਕਰ ਰਿਹਾ ਤੇ ਬਾਅਦ ਚ ਕਾਲ ਕਰਨੀ ਤਾਂ ਲੰਮੀ, ਉਹ ਨਿੰਦਰ ਬਾਈ ਕੀ ਹਾਲ ਆ, ਹਾਲ ਸ਼ਬਦ ਦੇ ਉੱਤੇ ਉਹਨੇ ਜ਼ੋਰ ਦੇਣਾ ਔਰ ਉਹ ਅੱਜ ਵੀ ਮੇਰੇ ਕੰਨਾਂ 'ਚ ਗੂੰਜ ਰਹੀ ਆਵਾਜ਼ ਉਹਨਾਂ ਦਾ। ਮੇਰੇ ਕੋਲੇ ਮੈਸੇਜ ਵੀ, ਮੇਰੇ ਪਰਸਨਲ ਫੋਨ ਜਿਹੜਾ ਉਹਨਾਂ ਦਾ ਨਿੱਜੀ ਫੋਨ ਸੀ ਉਹ ਸੇਵ ਹੈ ਤੇ ਮੈਸੇਜ ਵੀ ਮੈਂ ਪੜ੍ਹ ਕੇ ਬੜਾ ਮਨ ਪਰੇਸ਼ਾਨ ਹੋਇਆ। ਔਰ ਉਹਨਾਂ ਦਾ ਸੁਭਾਅ ਇੱਕ ਆਵਾਜ਼ ਦੇ ਵਿੱਚ ਫੋਕ ਲੋਰ ਸੀ, ਲੋਕ ਧੁਨੀ, ਲੋਕ ਧਾਰਾ ਜਿਹਨੂੰ ਕਹਿੰਦੇ ਆ। ਉੱਨੀ ਸੌ ਨੱਬੇ 'ਚ ਜਨਮ ਲੈਂਦਾ ਹੈ ਰਾਜਵੀਰ ਜਵੰਦਾ ਪੋਨਾ ਪਿੰਡ 'ਚ, ਪਿਤਾ ਕਰਮ ਸਿੰਘ ਜਵੰਦਾ ਦੇ ਘਰ। ਪਿਤਾ ਜੀ ਸਬ ਇੰਸਪੈਕਟਰ PUNJAB ਪੁਲਿਸ ਤੋਂ ਰਿਟਾਇਰ ਹੋਏ ਸੀ, ਲੁਧਿਆਣਾ ਪੁਲਿਸ, ਜਗਰਾਵਾਂ ਪੁਲਿਸ 'ਚ ਰਹੇ। ਔਰ ਕਰਮ ਸਿੰਘ ਜਵੰਦਾ ਹੋਰਾਂ ਨੂੰ ਵੀ ਲਿਖਣ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ।
ਤੇ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਰਾਜਵੀਰ ਜਵੰਦਾ ਉਹਨਾਂ ਦਿਨਾਂ 'ਚ ਕਿਸਾਨਾਂ ਦੇ ਨਾਲ ਉੱਥੇ ਬੈਠਾ ਸੀ ਤੇ ਪਿਤਾ ਦੇ ਮੌਤ ਦੀ ਖਬਰ ਮਿਲੀ ਤਾਂ ਉਹ ਡੋਲਿਆ ਨਹੀਂ, ਡਗਮਗਾਇਆ ਨਹੀਂ, ਕਹਿੰਦਾ ਮੈਨੂੰ ਹੋਣੀ ਦਾ ਪਤਾ ਸੀ, ਹੋਣੀ ਆਊਗੀ। ਤੇ ਉਹ ਜਦੋਂ ਪਿਤਾ ਬਾਰੇ ਵੀ ਇੰਟਰਵਿਊ ਦਿੱਤੀ ਹੈ ਤੇ ਉਹ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਆ ਰਹੀ ਆ, ਪਿਤਾ ਦੀਆਂ ਗੱਲਾਂ ਕਰਦਾ ਬਹੁਤ ਰੋ ਰਿਹਾ ਦਿਖਾਈ ਦਿੰਦਾ ਤੇ ਅੱਜ ਉਹ ਲੋਕ ਉਹਨੂੰ ਰੋ ਰਹੇ ਦਿਖਾਈ ਦੇ ਰਹੇ ਆ। ਤਾਂ ਉੱਨੀ ਸੌ ਨੱਬੇ 'ਚ ਜਨਮ ਲੈਣ ਵਾਲਾ ਬੰਦਾ, ਦੋ ਬੱਚਿਆਂ ਦਾ ਬਾਪ, ਮੁੰਡੇ ਦੀ ਉਮਰ ਤਾਂ ਬਾਰਾਂ ਤੇਰਾਂ ਬਾਰਾਂ ਕੁ ਸਾਲ ਆ ਤੇ ਬੇਟੀ ਦੀ ਉਮਰ ਛੇ ਕੁ ਸਾਲ ਆ। ਮਾਤਾ ਜੀ ਸਰਪੰਚ ਰਹੇ ਪਿੰਡ ਦੇ ਤੇ ਪਤਨੀ ਹੈ। ਇਹ ਸਾਰਾ ਪਰਿਵਾਰ ਬੜਾ ਸੰਖੇਪ, ਜਿਹੜੇ ਪਰਿਵਾਰ ਦੇ ਉੱਤੋਂ ਇੱਕ ਏਡਾ ਵੱਡਾ ਆਸਰਾ ਉਹ ਜਿਹੜੀ ਉਹ ਚਲੀ ਗਈ। ਜਿੱਦਣ ਕਹਿੰਦੇ ਆ ਬਾਕੀ ਜੀ ਅਹ ਇਹਨੇ ਉੱਥੇ ਗਿਆ ਨਾ ਬੱਦੀ ਹਿਮਾਚਲ ਨੂੰ ਰਾਜਵੀਰ, ਤੇ ਪਹਿਲਾਂ ਪਤਨੀ ਨੇ ਕਿਹਾ ਵੀ ਤੁਸੀਂ ਇਹ ਜਿਹੜਾ ਹੈਗਾ ਬਾਈਕ ਤੇ ਨਾ ਜਾਓ, ਇੰਨੀਆਂ ਗੱਡੀਆਂ ਇੰਨੇ ਬੰਦੇ ਨਾਲ ਨੇ ਜਾਂਦੇ ਨੇ। ਤਾਂ ਉਹਨਾਂ ਨੇ ਮਾਤਾ ਨੇ ਵੀ ਕਿਹਾ ਵੀ ਤੂੰ ਨਾ ਬਈ, ਉਹ ਨਹੀਂ, ਪਰ ਉਹਦੇ ਮਨ 'ਚ ਇੱਕ ਵਲਵਲਾ ਸੀ, ਜਜ਼ਬਾਤ ਸੀ, ਜਾਂ ਕਹਿ ਲਓ ਬਾਸੀ ਜੀ ਜਦੋਂ ਪ੍ਰਤਿਭਾ, ਪੈਸਾ, ਪ੍ਰਸਿੱਧੀ ਤੁਹਾਨੂੰ ਆਉਂਦੀ ਆ ਤਾਂ ਇੱਕ ਮੌਤ ਦਾ ਪਰਛਾਵਾਂ ਵੀ ਹਰ ਇਨਸਾਨ ਦੇ ਅੱਗੜ ਪਿੱਛੜ ਚੱਲਦਾ ਹੈ।
ਜੀ
ਇਨਸਾਨ ਉਹਨੂੰ ਵੇਖ ਨਹੀਂ ਸਕਦਾ। ਕਿਸੇ ਵੀ ਖੇਤਰ ਦਾ ਖਿਡਾਰੀ ਹੈ, ਲਿਖਾਰੀ ਹੈ, ਗਵੱਈਆ ਹੈ, ਐਕਟਰ ਹੈ, ਲੀਡਰ ਹੈ, ਕੁਛ ਵੀ ਹੈ, ਜਦੋਂ ਪ੍ਰਸਿੱਧੀ, ਪ੍ਰਤਿਭਾ ਤੇ ਪੈਸਾ ਆਉਂਦਾ ਹੈ ਤਾਂ ਮੌਤ ਪਰਛਾਵੇਂ ਵਾਂਗੂ ਉਹਦੇ ਆਲੇ ਦੁਆਲੇ ਆਉਂਦੀ ਹੈ। ਇਵੇਂ ਹੀ ਕਿਤੇ ਹੋਣੀ ਅਣਹੋਣੀ ਉਹਦੇ ਮਗਰ ਮਗਰ ਫਿਰਦੀ ਸੀ, ਜਿਹੜੀ ਬਾਈਕ ਤੇ ਲੈ ਕੇ ਉਹਨੂੰ ਪਹਾੜਾਂ ਵੱਲ ਜਾਂਦੀ ਹੈ ਤੇ ਪਹਾੜਾਂ ਤੋਂ ਉਹ ਇੱਕ ਅਹ ਮਰਨਾਊ ਹੋ ਕੇ ਹਸਪਤਾਲ 'ਚ ਪਹੁੰਚਦਾ ਤੇ ਬਾਰ੍ਹਵੇਂ ਦਿਨ ਸਾਡੇ ਤੋਂ ਜੁਦਾ ਹੋ ਜਾਂਦਾ। ਇਹ ਹੋਣੀ ਜਿਹੜੀ ਹੈ ਉਹ ਟਲ ਕੇ ਟਲੀ ਨਹੀਂ, ਉਹ ਹੋ ਕੇ ਰਹੀ ਹੈ ਔਰ ਬਹੁਤ ਜ਼ਿਆਦਾ ਮਨਹੂਸ ਮਨ ਹੈ, ਹਰ ਇੱਕ ਬੰਦੇ ਦਾ ਮਨ ਭਰਿਆ ਹੋਇਆ ਜੀ। ਬਸ
ਅੱਜ ਜਿਸ ਸਮੇਂ ਆਖਰੀ ਸਵਾਸ ਲਿਆ ਉਸ ਵੇਲੇ ਹਸਪੀਟਲ ਵਿੱਚ ਪਰਿਵਾਰ ਪਰਿਵਾਰ ਜਿਹੜੇ ਸੀ, ਮਾਤਾ ਜੀ, ਇਹਨਾਂ ਦੀ ਧਰਮ ਪਤਨੀ, ਬੱਚੇ ਉਸ ਵੇਲੇ ਮੌਜੂਦ ਸਨ।
ਜੀ ਬਿਲਕੁਲ, ਬੜੇ ਉਸੇ ਦਿਨ ਤੋਂ ਪਰਿਵਾਰ ਉੱਥੇ ਹੈ, ਵੱਖ-ਵੱਖ ਥਾਵਾਂ ਤੇ ਪਰਿਵਾਰ ਗਿਆ, ਉਹਦੇ ਮਾਮੇ ਨੇ ਔਰ ਉਹਦੀ ਮਾਤਾ, ਪਤਨੀ, ਹੋਰ ਵੀ ਰਿਸ਼ਤੇਦਾਰ ਸਾਰੇ ਹੀ ਆ ਗਏ। ਪਰਿਵਾਰ ਵੱਖ-ਵੱਖ ਥਾਵਾਂ ਤੇ ਜਿੱਥੇ ਵੀ ਧਾਰਮਿਕ ਸ਼ਰਧਾ, ਅਕੀਦਾ, ਸਤਿਕਾਰ ਹੈ ਉੱਥੇ ਜਾ ਕੇ ਅਰਦਾਸਾਂ ਕੀਤੀਆਂ, ਸੁੱਖਾਂ ਸੁੱਖੀਆਂ। ਅਖੰਡ ਪਾਠ ਸਾਹਿਬ ਕਲਾਕਾਰਾਂ ਨੇ ਵੀ ਇਕੱਠੇ ਹੋ ਕੇ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਚ ਕਰਵਾਇਆ, ਸੰਡੇ ਉਹਦਾ ਭੋਗ ਪਿਆ, ਕਾਫੀ ਕਲਾਕਾਰ ਗਏ, ਉਸ ਅਖੰਡ ਪਾਠ ਸਾਹਿਬ ਤੇ ਅਰਦਾਸ ਕੀਤੀ ਗਈ ਸਿਹਤਯਾਬੀ ਲਈ। ਪਰ ਸਾਰੀਆਂ ਦੁਆਵਾਂ ਤੇ ਦਵਾਈਆਂ ਤੇ ਅਰਦਾਸਾਂ ਤੇ ਜੋਦੜੀਆਂ ਜੋ ਸੁੱਖਣਾ ਸੁੱਖੀਆਂ ਸਾਰੀਆਂ ਨੂੰ ਫਲ ਨਹੀਂ, ਬੂਰ ਨਹੀਂ ਪਿਆ ਤੇ ਉਹ ਸਾਰੀਆਂ ਫੇਲ ਹੋ ਕੇ ਰਹਿ ਗਈਆਂ। ਔਰ ਨਾਲ ਦੀ ਨਾਲ ਦੱਸ ਦਈਏ ਕਿ ਜਦੋਂ ਵੀ ਇਹ ਡਾਕਟਰਾਂ ਤੋਂ ਪੁੱਛਦੇ ਸੀ ਪੱਤਰਕਾਰ, ਤਾਂ ਡਾਕਟਰਾਂ ਵੱਲੋਂ ਰਿਸਪਾਂਸ ਕੋਈ ਬਹੁਤਾ ਨੈਗੇਟਿਵ ਹੀ ਆਉਂਦਾ ਰਿਹਾ, ਪੋਜ਼ਿਟਿਵ ਨਹੀਂ ਆਉਂਦਾ ਰਿਹਾ। ਦੱਸਾਂਗੇ ਦੋ ਤਿੰਨ ਦਿਨ ਤੋਂ ਤਾਂ ਬਾਸੀ ਜੀ ਮੈਡੀਕਲ ਬੁਲੇਟਿਨ ਹੀ ਬੰਦ ਕਰਤਾ ਸੀ ਫੋਰਸ ਵਾਲਿਆਂ ਨੇ ਕਿ ਮੈਡੀਕਲ ਬਾਰੇ ਸੂਚਨਾ ਨਹੀਂ ਦੇਣੀ ਹੈਗੀ। ਤੇ ਕੱਲ੍ਹ ਟੈਸਟ ਆਏ ਸੀ ਇਹਨਾਂ ਦੇ, ਤਾਂ ਜਦੋਂ ਟੈਸਟ ਆਏ ਆ ਤਾਂ ਉਹ ਜਾਣਨਾ ਚਾਹਿਆ ਡਾਕਟਰਾਂ ਤੋਂ, ਤਾਂ ਡਾਕਟਰਾਂ ਨੇ ਕਿਹਾ ਸੀ ਕਿ ਟੈਸਟਾਂ ਬਾਰੇ ਵੀ ਅਸੀਂ ਤੁਹਾਨੂੰ ਖੁਲਾਸਾ ਨਹੀਂ ਕਰ ਸਕਦੇ। ਤਾਂ ਉਦੋਂ ਵੀ ਲੋਕਾਂ ਨੂੰ ਕਿਆਸ ਰਾਈਆਂ ਜਿਹੜੇ ਨੇੜਲੇ ਬੰਦੇ ਸੀ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤਾਂ ਇਸ ਤਰ੍ਹਾਂ ਦਾ ਮਾਹੌਲ ਸੀ ਕਿ ਅੱਜ ਅਚਾਨਕ ਜਦੋਂ ਖਬਰ ਆਈ ਦਸ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਆਖਰੀ ਸਾਹ ਫੋਰਸ ਤੇ ਲੈਂਦੇ ਆ, ਤਾਂ ਉਦੋਂ ਇਹ ਖਬਰ ਇੱਕ ਇਸ ਤਰ੍ਹਾਂ ਦੀ ਆਕਾਸ਼ ਤੋਂ ਡਿੱਗੀ, ਅਹ ਬਿਜਲੀ ਦੀ ਗੜਗੜਾਹਟ, ਚਮਕਦੀ ਬਿਜਲੀ ਜਿਹੜੀ ਹੈ ਉਹ ਡਿੱਗੀ ਹੈ Punjab ਦੇ ਸੰਗੀਤ ਉੱਤੇ। ਉਹ ਇੰਨਾ ਪਿਆਰਾ ਸੀ ਬੰਦਾ, ਉਹਦੀ ਪੱਗ Punjab Punjab ਦੀ ਪ੍ਰਤੀਕ ਸੀ, ਉਹਦੀ ਸੁੰਦਰ ਸਰੀਰ ਤੇ ਸ਼ਕਲ ਤੇ ਉਹਦੀ ਬੋਲੀ ਤੇ ਉਹਦੀ ਆਵਾਜ਼ ਤੇ ਉਹਦੀ ਧੁਨ ਤੇ ਉਹਦੇ ਗੀਤ, ਜਿਹੜੀ ਪੰਜਾਬੀ ਦੇ ਵਿੱਚ ਉਹਨੇ ਧੀਆਂ ਭੈਣਾਂ ਮਾਵਾਂ ਪਿਓਾਂ ਪੁੱਤਾਂ ਭਰਾਵਾਂ ਦਾ ਜਿਹੜਾ ਰਿਸ਼ਤਾ ਹੈ, ਕਹਿੰਦਾ ਭਰਾਵਾਂ ਵਾਲਾ ਤਾਂ ਗੀਤ ਹੀ ਦੇਖੋ ਵਰਲਡ ਫੇਮਸ ਹੋ ਗਿਆ ਉਹਦਾ, ਹੈ ਨਾ, ਜੰਮੇ ਨਾਲ ਦੇ ਕਿਤੇ ਨਾ ਮੁੱਲ ਥਿਆਉਂਦੇ, ਹਰ ਥਾਂ ਹਰ ਚੀਜ਼ ਮੁੱਲ ਵਿਕਦੀ। ਫਿਰ ਧੀਆਂ ਬਾਰੇ ਜਿਹੜਾ ਗਾਇਆ ਹੈ ਬਾਬਲ ਦੇ ਗੀਤ ਉਹਨੇ, ਫਿਰ ਇੱਕ ਕਵਿਤਾ ਵਰਗੀ ਕੁੜੀਏ ਮੈਂ ਲੋਕ ਗੀਤ ਵਰਗਾ ਤੈਨੂੰ ਗਾਉਂਦਾ ਰਹੂੰਗਾ, ਤੈਨੂੰ ਪੜ੍ਹਦਾ ਰਹੂੰਗਾ। ਮਤਲਬ ਉਹ ਮਤਲਬ ਆਵਾਜ਼ ਏਦਾਂ ਦੀ ਸੀ ਕਿ ਉਹ ਮਨਮੋਹਕ ਸੀ। ਬਾਕੀ ਉਹਦੀ ਸ਼ਕਲ ਸੂਰਤ ਪਰਸਨੈਲਿਟੀ ਸੀ ਕਿ ਉਹ Punjab ਦਾ ਨੌਜਵਾਨ ਗੱਭਰੂ ਇੱਕ ਪ੍ਰਤੀਕ ਸੀ Punjab, ਪੰਜਾਬੀ ਤੇ ਪੰਜਾਬੀਅਤ ਦਾ, ਜਿਹੜਾ ਇਸ ਤਰ੍ਹਾਂ ਭੁਲੇਖਾ ਪਾ ਕੇ ਚੱਲ ਗਿਆ। ਉਹਦੇ ਬੱਚੇ ਵਿਚਾਰੇ ਸਿਰਫ ਉਹਦੀਆਂ ਵੀਡੀਓ ਵੇਖ ਕੇ ਰੋਂਦੇ ਰਹਿਣਗੇ ਕਿ ਸਾਡਾ ਪਿਤਾ ਕਦੋਂ ਘਰੇ ਆਏਗਾ, ਪਰ ਉਹਨੇ ਘਰੇ ਨਹੀਂ ਆਉਣਾ।
ਰੱਜੀ ਹੋਈ ਰੂਹ ਦੇ ਮਾਲਿਕ ਅਤੇ ਰੂਹ ਖਿੜ ਜਾਂਦੀ ਸੀ ਜਦੋਂ ਵੀ ਕੋਈ ਵੀ ਵਿਅਕਤੀ ਉਸ ਨੂੰ ਵੇਖਦਾ ਸੀ ਤੇ ਹਜ਼ਾਰਾਂ ਹੀ ਫੈਨਾਂ ਫੈਨਸ ਜਿਹੜੇ ਨੇ ਉਹ ਉਹਨਾਂ ਦੇ ਨਾਲ ਰੂਬਰੂ ਹੁੰਦੇ ਸਨ ਵੱਖ-ਵੱਖ ਜਦੋਂ ਵੀ ਇਹ ਸ਼ੋਅ ਜਿੱਥੇ ਪੇਸ਼ ਕਰਦੇ ਸਨ। ਸੋ ਜ਼ਿੰਦਗੀ ਵਿੱਚ ਵੰਡਰਲੈਂਡ ਵਿੱਚ ਵੀ ਅਸੀਂ ਉਹਨਾਂ ਨੂੰ ਪੇਸ਼ ਕੀਤਾ। ਮੇਰੇ ਗ੍ਰਹਿ ਵਿਖੇ ਪਿੰਡ ਬੰਸੀਆਂ ਵਿੱਚ ਵੀ ਉਹਨਾਂ ਦਾ ਰਾਤ ਦੇ ਸਮੇਂ ਆਉਣਾ ਔਰ ਅੱਧੇ ਘੰਟੇ ਲਈ ਕਹਿੰਦੇ ਸਮਾਂ ਆਇਆ ਤਾਂ ਤਕਰੀਬਨ ਕੋਈ ਢਾਈ ਘੰਟੇ ਦੇ ਲਗਭਗ ਸਮਾਂ ਬਿਤਾਉਣਾ ਔਰ ਮੈਨੂੰ ਯਾਦ ਹੈ। ਔਰ ਇੱਕ ਸੱਚ ਹੈ ਜ਼ਿੰਦਗੀ ਵਿੱਚ ਕਿ ਆਪਾਂ ਸਭ ਨੇ ਚਲੇ ਜਾਣਾ, ਪਰ ਇਸ ਉਮਰ ਦੇ ਵਿੱਚ ਜਿਹੜਾ ਵਿਅਕਤੀ, ਜਿਹੜਾ ਪਰਿਵਾਰ ਦਾ ਮੈਂਬਰ, ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਸਾਡੇ ਜਿੰਨੇ ਵੀ ਪਰਿਵਾਰ ਨੇ ਔਰ ਉਹਨਾਂ ਦੇ ਅੱਥਰੂ ਜਿਹੜੇ ਨੇ ਉਹ ਇਹ ਸਾਬਤ ਕਰਦੇ ਨੇ ਕਿ ਇਹ ਇੱਕ ਐਸਾ ਗਾਇਕ ਹੈ। ਹਰ ਇੱਕ ਵਿਅਕਤੀ ਕਲੇਮ ਕਰਦਾ ਹੈ ਕਿ ਮੇਰਾ ਜੌ ਦਾ ਜ਼ਿੰਦਗੀ ਵਿੱਚ ਨਜ਼ਦੀਕੀ ਰਿਹਾ। ਹਰ ਵਿਅਕਤੀ ਕਹਿ ਰਿਹਾ ਹੈ ਕਿ ਮੇਰੇ ਨਜ਼ਦੀਕ ਰਿਹਾ, ਦੂਜਾ ਕਹਿ ਰਿਹਾ ਮੇਰੇ ਨਜ਼ਦੀਕ ਰਿਹਾ। ਤੁਸੀਂ ਸੱਚ ਜਾਣਿਓ ਕਿ ਜਿਹੜੀ ਧੀ ਆ ਤੇ ਜਿਹੜੀ ਮਾਂ ਆ ਤੇ ਜਿਹੜੀ ਇਹਦੇ ਲੜ ਲੱਗੀ ਸੀ ਅਤੇ ਜਿਹੜਾ ਇਹਨਾਂ ਦਾ ਸਪੁੱਤਰ ਹੈ ਅਤੇ ਬਾਪ ਹੈ ਨੀਗਾ, ਉਹ ਕਿਵੇਂ ਕਿਸ ਤਰ੍ਹਾਂ ਕਲੇਮ ਕਰਦੇ ਹੋਣਗੇ। ਤੁਸੀਂ ਵੇਖ ਲਓ ਕਿ ਇਹ ਜ਼ਿੰਦਗੀ ਹੈ ਔਰ ਆਪਾਂ ਸਾਰਿਆਂ ਨੇ ਇਸ ਸੰਸਾਰ ਨੂੰ ਛੱਡ ਕੇ ਜਾਣਾ ਆ, ਪਰ ਇਸ ਉਮਰ ਵਿੱਚ ਸਾਨੂੰ ਛੱਡ ਕੇ ਰਾਜਵਿੰਦਰ ਰਾਜਵੀਰ ਜੀ ਤੁਸੀਂ ਚਲੇ ਗਏ ਹੋ ਔਰ ਇਸ ਮਾਹੌਲ ਦੇ ਵਿੱਚ ਔਰ ਤੁਹਾਡੇ ਪਿੰਡ ਦੇ ਜਿੰਨੇ ਵੀ ਵਸਨੀਕ ਦੁਨੀਆ ਵਿੱਚ ਵਸਦੇ ਨੇ, ਪਰਿਵਾਰਕ ਮੈਂਬਰ ਨੇ, ਚਾਹੇ ਖੂਨ ਦਾ ਰਿਸ਼ਤਾ ਤੁਹਾਡੇ ਨਾਲ ਨਹੀਂ, ਪਰ ਫਿਰ ਵੀ ਜਿਹੜਾ ਤੁਹਾਡੇ ਨਾਲ ਬੀਤੇ ਪਲ ਦਾ ਰਿਸ਼ਤਾ ਲੋਕਾਂ ਦਾ ਹੈ, ਦੁਨੀਆ ਦਾ ਹੈ, ਜੋ ਤੁਹਾਡੀ ਗਾਇਕੀ ਦੇ ਖੇਤਰ ਵਿੱਚ ਤੁਸੀਂ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਕੀਲ ਕੇ ਰੱਖਿਆ ਹੈ, ਇਹ ਭੁਲਾਇਆ ਨਹੀਂ ਜਾ ਸਕਦਾ, ਭੁੱਲਿਆ ਵੀ ਭੁਲਾਇਆ ਨਹੀਂ ਜਾ ਸਕਦਾ। ਅਸੀਂ ਇਹਨਾਂ ਸ਼ਬਦਾਂ ਨਾਲ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਜਿਹੜੀ ਅੰਤਮ ਰਸਮ ਦੁਨੀਆ 'ਚ, PUNJAB 'ਚ ਸਾਨੂੰ ਬਹੁਤ ਸਾਰੇ ਲੋਕ ਵਾਚ ਕਰ ਰਹੇ ਨੇ ਪਿੰਡਾਂ ਦੀ ਗਲੀਆਂ 'ਚ, ਉਹਨੂੰ ਦੱਸ ਦਈਏ ਕਿ ਅੰਤਮ ਰਸਮ ਜਿਹੜੀ ਹੋ ਰਹੀ ਹੈ ਕੱਲ੍ਹ ਨੂੰ, ਸੋ ਅੰਤਮ ਦਰਸ਼ਨ ਤੋਂ ਬਾਅਦ ਅੰਤਮ ਰਸਮ, ਅੰਤਮ ਜਦੋਂ ਸ਼ਬਦ ਲੱਗਦਾ ਆ, ਯਾਨੀ ਕਿ ਆਖਰੀ ਵਾਰੀ ਆਪਾਂ ਇਹਨਾਂ ਨੂੰ ਹੁਣ ਤੋਰਨਾ।
ਹੂੰ
ਸੋ ਉਹਦੇ ਬਾਰੇ ਵਿੱਚ ਜਾਣਕਾਰੀ ਦੇਣਗੇ ਸਾਡੇ ਜਰਨਲਿਸਟ ਨਿੰਦਰ ਜੀ। ਨਿੰਦਰ ਜੀ, ਆਪਾਂ ਸ਼ਰਧਾ ਦੇ ਫੁੱਲ ਭੇਟ ਕਰਾਏ ਹੋਏ।
ਜੀ ਜੀ ਵਾਸੀ ਜੀ, ਬਿਲਕੁਲ ਤੁਸੀਂ ਬਿਲਕੁਲ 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 ਤੁਸੀਂ ਕਹਿ ਰਹੇ ਹੋ ਨਾ ਅੰਤਮ ਤੇ ਸੀ ਇੱਕ ਹੈ, ਹੈ ਚ ਆਪਾਂ ਹੁੰਦੇ ਆ ਵਰਤਮਾਨ ਬੰਦਾ ਹਨਾ, ਜਦੋਂ ਆਪਾਂ ਸੀ ਸ਼ਬਦ ਲਾਉਣੇ ਆ ਤਾਂ ਵਾਕਿਆ ਹੀ ਸੀ ਨਿਕਲਦੀ ਹੈ, ਚੀਸ ਪੈਂਦੀ ਹੈ ਤੇ ਅੰਤਮ ਸ਼ਬਦ ਵੀ ਵਾਕਿਆ ਤੁਸੀਂ ਸਹੀ ਕਿਹਾ ਕਿ ਬਹੁਤ ਮਤਲਬ ਮਨਹੂਸ ਸ਼ਬਦ ਹੈ। ਕਿਸੇ ਦੀ ਜ਼ਿੰਦਗੀ 'ਚ ਅੰਤਮ ਤੇ ਸੀ ਨਾ ਆਵੇ, ਹਮੇਸ਼ਾ ਹੈ ਤੇ ਪ੍ਰੈਜ਼ੈਂਟ ਰਵੇ। ਕੱਲ ਨੂੰ ਰਾਜਵੀਰ ਨੂੰ, ਜਵੰਦਾ ਜੀ ਨੂੰ ਉਹਨਾਂ ਦੇ ਪਿੰਡ ਵਿੱਚ ਜਿੱਥੇ ਉਹ ਜਨਮਿਆ ਉਸੇ ਪਿੰਡ ਦੀ ਮਿੱਟੀ ਵਿੱਚ ਹੀ ਉਹ ਸਮਾ ਜਾਏਗਾ। ਗਿਆਰਾਂ ਵਜੇ ਪਿੰਡ ਪੋਨਾ ਜਗਰਾਵਾਂ ਦੇ ਨੇੜੇ ਰਾਜਾ ਢਾਬਾ ਦੇ ਪਿਛਲੇ ਪਾਸੇ ਜਿਹੜਾ ਪਿੰਡ ਹੈ ਉੱਥੇ ਇਹਨਾਂ ਦਾ ਅੰਤਮ ਸੰਸਕਾਰ ਹੋਵੇਗਾ। ਔਰ ਬਹੁਤ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ ਦੇਸ਼ਾਂ ਵਿਦੇਸ਼ਾਂ ਤੋਂ, ਸੱਚੀਓ ਮੈਨੂੰ ਬਹੁਤ ਦੋਸਤਾਂ ਦੇ ਫੋਨ ਆ ਰਹੇ, ਹੁਣ ਵੀ ਆਪਾਂ ਗੱਲ ਕਰ ਰਹੇ ਹਾਂ ਤਾਂ ਵੇਟਿੰਗ ਕਾਲਾਂ ਬਹੁਤ ਆਈ ਜਾ ਰਹੀ ਹੈ ਦੇਸ਼ਾਂ ਵਿਦੇਸ਼ਾਂ ਤੋਂ ਵੀ ਬਹੁਤ ਲੋਕਾਂ ਦੇ, ਔਰ ਲੋਕ ਪਿਆਰ ਕਰਦੇ ਸੀ, ਬੜਾ ਪਿਆਰਾ ਬੰਦਾ ਚਲਾ ਗਿਆ। PUNJAB ਦੇ ਸੰਗੀਤ ਤੇ ਹਨੇਰੀ ਝੁੱਲੀ ਹੈ। ਜਸਵਿੰਦਰ ਭੱਲਾ ਕਲਾਕਾਰ ਸਾਡਾ ਗਿਆ, ਸਾਡਾ ਸੰਗੀਤਕਾਰ, ਮਹਾਨ ਸੰਗੀਤਕਾਰ ਜਿਹਨੇ ਵੱਡੇ ਵੱਡੇ ਗੀਤਕਾਰਾਂ ਗਾਇਕਾਂ ਦੇ ਸੰਗੀਤ ਦਿੱਤਾ, ਚਰਨਜੀਤ ਅਹੂਜਾ ਜੀ ਚਲੇ ਗਏ। ਆਹ ਹੁਣ ਸਾਡਾ ਵੀਰ ਰਾਜਵੀਰ ਜਵੰਦਾ ਚਲਾ ਗਿਆ। PUNJAB ਦੀ ਕਲਾ ਨੂੰ ਨਜ਼ਰ ਲੱਗ ਗਈ ਹੈ। ਹੇ ਸੱਚੇ ਪਾਤਸ਼ਾਹ ਮਿਹਰ ਕਰੋ PUNJAB ਦੀ ਕਲਾ ਦੇ ਉੱਤੇ, ਤੰਦਰੁਸਤ ਰਹਿਣ ਸਾਰੇ।
ਆ ਮਿਹਰਬਾਨੀ ਜੀ ਬਹੁਤ ਬਹੁਤ। ਅਸੀਂ ਇਸ ਦੁੱਖ ਭਰੇ ਮੌਕੇ ਦੇ ਉੱਪਰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਸ਼ੁਕਰੀਆ।
ਆਓ ਸਾਰੇ ਇਕੱਠੇ ਹੋ ਕੇ ਆਪਾਂ ਅਰਦਾਸ ਕਰੀਏ, ਵਿਛੜੀ ਹੋਈ ਰੂਹ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ। ਅਸੀਂ ਇਹ ਸੀ ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਨਿੰਦਰ ਕੁਮਾਰ ਜੀ, ਆਪਾਂ ਅੰਤਿਮ ਸੰਸਕਾਰ ਦੀ ਰਸਮਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਜੋ ਜਾਣਕਾਰੀ ਸਾਂਝੀ ਕੀਤੀ ਜਿਨ੍ਹਾਂ ਪਰਿਵਾਰਾਂ ਕੋਲ ਨਹੀਂ ਸੀ। ਸੋ ਇਹ ਸਾਡਾ ਜ਼ਿੰਦਗੀ ਦੇ ਵਿੱਚ ਇੱਕ ਐਸਾ ਦੁਖਾਂਤ ਵਾਲਾ ਸਮਾਂ ਹੈ, ਮੌਕਾ ਹੈ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਹਰ ਇੱਕ ਇਨਸਾਨ ਨੂੰ ਖੁਸ਼ੀ ਰੱਖੇ, ਬਟ ਜੋ ਵਾਹਿਗੁਰੂ ਤੋਂ ਪਾਣਾ ਆ ਉਹ ਆਪਾਂ ਨੂੰ ਮੰਨਣਾ ਹੀ ਪੈਂਦਾ ਹੈ।
ਔਰ ਮੰਨਣਾ ਬੜਾ ਔਖਾ ਹੈ, ਕਹਿਣਾ ਬੜਾ ਸੌਖਾ ਹੈ। ਸੋ ਅਸੀਂ ਸਿਰ ਝੁਕਾ ਕੇ ਅਰਦਾਸ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ ਇਸ ਨੌਜਵਾਨ ਗੱਭਰੂ ਗਾਇਕ ਮਾਂ ਦੇ ਸਪੁੱਤਰ ਨੂੰ, ਰਿਸ਼ਤੇਦਾਰਾਂ ਦੇ ਜਿੰਨੇ ਵੀ ਨਜ਼ਦੀਕੀ ਨੇ, ਪਿੰਡ ਵਾਸੀ ਨੇ, ਦੋਸਤ ਮਿੱਤਰ ਨੇ, ਇਸ ਇੰਡਸਟਰੀ ਵਿੱਚ ਨੇ, ਮੀਡੀਆ ਦੇ ਵਿੱਚ ਨੇ, ਅਸੀਂ ਦੁੱਖ ਦਾ ਇਜ਼ਹਾਰ ਕਰਦੇ ਹਾਂ, ਦੁੱਖ ਪ੍ਰਗਟ ਕਰਦੇ ਹਾਂ ਪਰਿਵਾਰ ਦੇ ਨਾਲ ਤੇ ਆਗਿਆ ਲੈ ਰਹੇ ਹਾਂ। ਇਹ ਸੀ ਸਾਡਾ ਅੱਜ ਦਾ ਇਹ ਦੁੱਖ ਭਰੇ ਵਕਤ।